ਤਾਂ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਕੁਲਵਿੰਦਰ ਕੌਰ ਦੇ ਵੱਲੋਂ ਕੰਗਣਾ ਰਣੌਤ ਦੇ ਉੱਤੇ ਥੱਪੜ ਮਾਰਿਆ ਗਿਆ ਹੈ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਭਾਜਪਾ ਦੇ ਸੀਨੀਅਰ ਲੀਡਰ ਹਰਜੀਤ ਗਰੇਵਾਲ ਹੋਣੀ ਜੁੜੇ ਨੇ। ਗਰੇਵਾਲ ਸਾਹਿਬ, ਪਹਿਲਾ ਕਮੈਂਟ ਤੁਹਾਡਾ, ਕਿਵੇਂ ਵੇਖਦੇ ਹੋ ਇਸ ਘਟਨਾ ਨੂੰ?
ਬੜੀ ਮੰਦਭਾਗੀ ਗੱਲ ਆ ਜਿਹੜੀ ਸਿਕਿਉਰਿਟੀ ਫੋਰਸਸ ਨੇ ਉਹਦੇ ਚ ਇਨਡਿਸਪਲਿਨ ਹੋਣਾ, ਜਿਨ੍ਹਾਂ ਨੇ ਸਾਨੂੰ ਸੁਰੱਖਿਆ ਪ੍ਰਦਾਨ ਕਰਨੀ ਹੈ ਪੈਸੰਜਰਸ ਨੂੰ, ਔਰ ਉਹੀ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ, ਤੇ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ।
ਹੂੰ ਜੀ
ਔਰ ਇਹ ਕਿਤੇ ਨਾ ਕਿਤੇ ਉਹ ਪੈਰਾਮਿਲਟਰੀ ਫੋਰਸਸ ਨੂੰ ਜਾਂ ਸੀ I S F ਜਿਹਨੇ ਵੀ ਇਹ ਘਟਨਾ ਕੀਤੀ ਆ, ਉਹ ਜਿਸ ਦੇ EMPLOYEE ਨੇ, ਤੇ ਉਹਨਾਂ ਨੂੰ ਆਪਣੀ ਟ੍ਰੇਨਿੰਗ ਤੇ ਵੀ ਦੁਬਾਰਾ ਵਿਚਾਰ ਕਰਨਾ ਚਾਹੀਦਾ।
ਹੂੰ
ਕਿਤੇ ਨਾ ਕਿਤੇ ਕੋਈ ਦਿੱਕਤ ਆ ਔਰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ
ਇਹ ਬੜੀ ਮੰਦਭਾਗੀ ਗੱਲ ਹੋਈ ਹੈ।
ਹਾਲਾਂਕਿ ਕੁਲਵਿੰਦਰ ਕੌਰ ਦੇ ਵੱਲੋਂ ਕਿਹਾ ਗਿਆ, ਕਹਿੰਦੇ ਕਿ ਮੇਰੀ ਮਾਂ ਉਸ ਧਰਨੇ 'ਚ ਬੈਠੀ ਹੋਈ ਸੀ ਜਿਸ ਦੇ ਉੱਤੇ ਕੰਗਣਾ ਰਣੌਤ ਨੇ ਬਿਆਨ ਦਿੱਤਾ ਸੀ ਕਿ ਇਹ ਸੌ ਸੌ ਰੁਪਇਆ ਲੈ ਕੇ ਧਰਨੇ 'ਚ ਬੈਠੀਆਂ ਹੋਈਆਂ ਨੇ, ਤਾਂ ਕਹਿੰਦੇ ਉਹ ਬਿਆਨ ਕਰਕੇ ਇਹੋ ਜਿਹਾ ਕਦਮ ਚੁੱਕਿਆ ਗਿਆ।
ਨਹੀਂ
ਲੱਗਦਾ ਕਿ ਕੰਗਣਾ ਰਣੌਤ ਨੂੰ ਵੀ ਉਹ ਬਿਆਨ ਨਹੀਂ ਦੇਣਾ ਚਾਹੀਦਾ ਸੀ?
ਬਈ, ਇਹਦੇ ਨਾਲ ਜਸਟੀਫਾਈ ਕਰਨਗੇ ਉਹ? ਉਹ ਬਿਆਨ ਦਿੱਤੇ ਨੂੰ ਕਿੰਨਾ ਟਾਈਮ ਹੋ ਗਿਆ ਹੈ, ਆਪਣੇ ਕ੍ਰਾਈਮ ਨੂੰ ਜਸਟੀਫਾਈ ਕਰ ਰਹੀ ਹੈ।
ਹੂੰ ਹੂੰ
ਇਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਅੱਗੇ ਤੋਂ ਵੀ ਐਗਜ਼ੈਂਪਲਰੀ ਪਨਿਸ਼ਮੈਂਟ ਹੋਵੇ ਤਾਂ ਕਿ ਦੁਬਾਰਾ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰੇ। ਇਹ ਤਾਂ ਸਾਰ ਇਹਦਾ ਮਤਲਬ ਸਾਰੇ ਜਿੰਨੇ ਪੈਸੰਜਰ ਜਾਂਦੇ ਆ ਉਹ ਸਭ ਅਨਸੇਫ ਨੇ, ਕਿਉਂਕਿ ਸਿਕਿਉਰਿਟੀ ਘੇਰੇ 'ਚ ਹੁੰਦੇ ਆ ਸੀ I S F ਦੇ ਉੱਤੇ।
ਹੂੰ ਹੂੰ
ਆਪਣੀ ਸਿਕਿਉਰਿਟੀ ਵੀ ਕੋਈ ਪਰਸਨਲ ਲੈ ਕੇ ਨਹੀਂ ਜਾ ਸਕਦਾ।
ਪੰਜਾਬ ਦੇ ਉੱਤੇ ਬੜੇ ਸਵਾਲ ਹੁਣ ਖੜੇ ਕੀਤੇ ਜਾ ਰਹੇ ਨੇ। ਕੰਗਣਾ ਰਣੌਤ ਨੇ ਵੀ ਬੋਲਿਆ, ਕਹਿੰਦੇ ਕਿ ਇਹ ਟੈਰਰਿਜ਼ਮ ਵਾਲੇ ਪਾਸੇ ਨੂੰ ਪੰਜਾਬ, ਐਕਸਟ੍ਰੀਮਿਜ਼ਮ ਵਾਲੇ ਪਾਸੇ ਨੂੰ ਪੰਜਾਬ ਜਾ ਰਿਹਾ, ਇਹਨੂੰ ਹੈਂਡਲ ਕਿਵੇਂ ਕੀਤਾ ਜਾਊਗਾ?
ਪਾਣੀ ਆ ਗਿਆ।
ਤੁਹਾਨੂੰ ਲੱਗਦਾ ਹੈ ਅਜਿਹੀ ਗੱਲ ਇੱਕ ਇਸ ਘਟਨਾ ਦੇ ਨਾਲ ਤੁਹਾਨੂੰ ਲੱਗਦਾ ਕਿ ਪੰਜਾਬ 'ਚ ਟੈਰਰਿਜ਼ਮ ਵੱਧ ਰਿਹਾ ਹੈ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ, ਅਜੇ ਇੰਨਾ ਜ਼ਿਆਦਾ ਸੈਂਸਿਟਿਵ ਨਹੀਂ ਹੋਣਾ ਚਾਹੀਦਾ।
ਹੂੰ
ਬਾਕੀ ਪੰਜਾਬ ਦਾ ਵੀ ਮਾਹੌਲ ਠੀਕ ਆ, ਉਹਨੂੰ ਅਸੀਂ ਇਹੋ ਜਿਹੇ ਬਿਆਨ ਦੇ ਕੇ ਖਰਾਬ ਨਾ ਕਰੀਏ।
ਹੂੰ
ਬਾਕੀ ਮੈਂ ਆਹ ਜਿਹੜਾ ਘਟਨਾ ਹੋਈ ਹੈ ਇਹ ਬਹੁਤ ਹੀ ਮੰਦਭਾਗੀ ਹੈ, ਇਸ ਦੀ ਨਿੰਦਾ ਕਰਦੇ ਹਾਂ ਔਰ ਇਸ ਦੀ ਸਾਰਿਆਂ ਨੂੰ ਨਿੰਦਾ ਕਰਨੀ ਚਾਹੀਦੀ ਹੈ।
ਹੂੰ
ਔਰ ਸੀ I S F ਦੇ ਡੀ ਜੀ ਨੂੰ ਸਾਹਮਣੇ ਆ ਕੇ ਇਹਦੀ ਰਿਸਪੌਂਸਿਬਿਲਿਟੀ ਲੈਣੀ ਚਾਹੀਦੀ ਹੈ ਇਸ ਘਟਨਾ ਦੀ।
ਹੂੰ ਹੂੰ ਗਰੇਵਾਲ ਸਾਹਿਬ, ਮੈਂ ਸੋਨੀਆ ਮਾਨ ਨਾਲ ਗੱਲ ਕਰ ਰਿਹਾ ਸੀ, ਅਦਾਕਾਰ ਨੇ, ਕਿਉਂਕਿ ਉਹ ਵੀ ਧਰਨੇ 'ਚ ਜਾ ਕੇ ਆਏ। ਉਹ ਕਹਿੰਦੇ ਕਿ ਇਹ ਕੰਗਣਾ ਰਣੌਤ ਇਹ ਚੀਜ਼ ਡਿਜ਼ਰਵ ਕਰਦੀ ਸੀ, ਕਹਿੰਦੇ ਥੱਪੜ ਡਿਜ਼ਰਵ ਕਰਦੀ ਸੀ, ਇਹ ਸੋਨੀਆ ਮਾਨ ਦਾ ਕਹਿਣਾ ਹੈ।
ਉਹ ਉਹਨਾਂ ਦੀ, ਮੇਰੀ ਗੱਲ ਸੁਣੋ, ਉਹਨਾਂ ਦੀ ਆਪਣੀ ਸੋਚ ਹੋਣੀ ਹੈ ਇਹ।
ਔਰ ਕਹਿੰਦੇ ਹੂੰ ਹੂੰ
ਅੱਛਾ ਆਦਮੀ, ਅੱਛਾ ਵਿਅਕਤੀ ਕੋਈ ਵੀ ਇਸ ਨੂੰ ਜਿਹੜਾ ਹੈਗਾ ਜਸਟੀਫਾਈ ਨਹੀਂ ਕਰ ਸਕਦਾ, ਠੀਕ ਹੈ।
ਹੂੰ ਜੀ ਜੀ
ਜੋ ਦੇਸ਼ ਦੇ ਨਾਲ ਪ੍ਰੇਮ ਕਰਦਾ, ਜੋ ਆਪਣੀ ਸਿਕਿਉਰਿਟੀ ਫੋਰਸਸ ਦਾ ਆਦਰ ਕਰਦਾ, ਉਹ ਇਸ ਇਨਡਿਸਪਲਿਨ ਨੂੰ ਪ੍ਰੇਜ਼ ਨਹੀਂ ਕਰੇਗਾ।
ਹੂੰ
ਔਰ ਕਿਉਂ ਡਿਜ਼ਰਵ ਕਰਦੀ ਹੈ ਉਹ? ਇੰਨੇ ਲੋਕਾਂ ਨੇ ਮੈਂਬਰ ਪਾਰਲੀਮੈਂਟ ਚੁਣੀ ਹੈ ਔਰ ਸੋਨੀਆ ਮਾਨ ਤਾਂ ਉਹ ਤੋਂ ਛੋਟੀ ਆਰਟਿਸਟ ਹੈ ਤੇ ਕੰਗਨਾ ਰਣੌਤ ਮੇਰਾ ਖਿਆਲ ਆ ਵੀ ਆਰਟ ਦੇ ਅੰਦਰ ਵੀ ਐਜ਼ ਏ ਆਰਟਿਸਟ ਵੀ ਬਹੁਤ ਬੜਾ ਨਾਮ ਹੈ ਇਹਦਾ, ਤੇ ਔਰ ਇਹ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਇਹ ਬੜੀ ਮੰਦਭਾਗੀ ਗੱਲ।
ਹੂੰ ਹੂੰ ਹਾਂ, ਅੱਛਾ, ਇੱਕ ਜਿਹੜੇ ਜਿਹੜੇ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਹੁਣ ਇਹ ਗੱਲ ਕਹਿ ਰਹੇ ਨੇ, ਕਹਿੰਦੇ ਕਿ ਇਹੋ ਜਿਹੀਆਂ ਪੋਸਟਾਂ ਤੋਂ ਪੰਜਾਬੀਆਂ ਨੂੰ, ਸਿੱਖਾਂ ਨੂੰ ਹਟਾ ਦੇਣਾ ਚਾਹੀਦਾ। ਹਾਲਾਂਕਿ ਬਾਰਡਰਾਂ ਦੇ ਉੱਤੇ ਸਿੱਖ ਰੈਜੀਮੈਂਟਾਂ ਦੇ ਵਿੱਚ ਸਾਡੇ ਤਾਂ ਪੰਜਾਬੀ ਸਿੱਖ ਬੈਠੇ ਹੋਏ ਨੇ। ਇਹ ਇਸ ਬਿਆਨ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਇੱਕ ਵਿਅਕਤੀ ਦੇ ਵੱਲੋਂ ਕੀਤੀ ਹੋਈ ਕੋਈ ਵੀ ਘਟਨਾ ਹੋਵੇ, ਉਸ ਦੇ ਨਾਲ ਅਸੀਂ ਸਾਰਿਆਂ ਨੂੰ ਉਸ ਕੈਟਾਗਰੀ 'ਚ ਖੜਾ ਨਹੀਂ ਕਰ ਸਕਦੇ ਹੈ, ਜਿਹੜੇ ਇਸ ਵੇਲੇ ਲੋਕ ਇਹ ਸੋਸ਼ਲ ਮੀਡੀਆ ਦੇ ਉੱਤੇ ਗੱਲਾਂ ਕਹਿ ਰਹੇ ਨੇ ਕਿ ਸਿੱਖਾਂ ਨੂੰ ਸਾਈਡ ਕਰ ਦੇਣਾ ਚਾਹੀਦਾ ਹੈ।
ਇਹ ਇਹਨਾਂ ਤੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ ਜੇ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦਾ ਗੰਦਗੀ ਫੈਲਾਉਂਦੇ ਆ, ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ।
ਹੂੰ
ਇਹ ਸਰਕਾਰੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸੋਸ਼ਲ ਮੀਡੀਆ ਤੇ ਬਹੁਤ ਕੁਝ ਗਲਤ ਗੱਲਾਂ ਹੁੰਦੀਆਂ ਨੇ।
ਜੀ।
ਹਾਂ, ਜੋ ਸੋਸ਼ਲ
ਔਰ ਤੁਸੀਂ ਤੁਸੀਂ ਕੀ ਮੰਗ ਕਰਦੇ ਹੋ, ਤੁਸੀਂ ਕੀ ਚਾਹੁੰਦੇ ਹੋ ਕਿ ਜਿਹੜੀ ਇਹ ਘਟਨਾ ਹੋਈ ਹੈ ਇਸ ਦੇ ਉੱਤੇ ਕੀ ਐਕਸ਼ਨ ਹੋਣਾ ਚਾਹੀਦਾ?
ਐਗਜ਼ੈਂਪਲਰੀ ਪਨਿਸ਼ਮੈਂਟ ਹੋਵੇ, ਜੋ ਉਹਨਾਂ ਦੇ ਕਾਇਦੇ ਕਾਨੂੰਨ ਚਾਹੁੰਦੀ ਹੈ ਉਸ ਦੇ ਮੁਤਾਬਕ ਹੋਵੇ।
ਹੂੰ ਹਾਲਾਂਕਿ ਸੀ I S F ਕਹਿ ਰਹੀ ਹੈ ਕਿ ਅਸੀਂ ਸਸਪੈਂਡ ਕਰ ਦਿੱਤਾ ਔਰ ਐਫ I R we launch ਕਰ ਦਿੱਤੀ ਹੈ।
ਬਸ ਠੀਕ ਹੈ, ਅੱਗੇ ਜੋ ਵੀ ਹੋਏਗਾ, ਜੋ ਉਹਦੀ ਪਨਿਸ਼ਮੈਂਟ ਬਣਦੀ ਹੋਏਗੀ ਉਹਨੂੰ ਮਿਲੇਗੀ।
ਹੂੰ ਹੂੰ ਠੀਕ ਹੈ, ਠੀਕ ਹੈ ਗਰੇਵਾਲ ਸਾਹਿਬ, ਧੰਨਵਾਦ।
ਠੀਕ ਠੀਕ ਹੈ।